ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਕਿਰਪਾ ਦੇ ਨਾਲ ਮੈਨੂੰ ਟਿਕਟ ਵੀ ਮਿਲੀ ਔਰ ਉਹਨਾਂ ਦੇ ਬਦੌਲਤ ਮੈਂ ਜਿੱਤ ਕੇ ਅੱਜ ਆਇਆ ਹਾਂ ਔਰ ਅੱਜ ਓਥ ਸੈਰੇਮਨੀ ਹੈ, ਸੋ ਸੀਐਮ ਸਾਹਿਬ ਵੀ ਪਹੁੰਚ ਗਏ ਨੇ ਔਰ ਮੈਂ ਅੱਜ ਓਥ ਲੈ ਰਿਹਾ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੁਣਿਆ ਕਿ ਮੰਤਰੀ ਮੰਡਲ 'ਚ ਵੀ ਹਿੱਸਾ ਸ਼ਾਇਦ ਜਗ੍ਹਾ ਜਿਹੜੀ ਮਿਲ ਸਕਦੀ ਹੈ।
ਜਗ੍ਹਾ ਜਿਹੜੀ ਬੜੀ ਛੇਤੀ ਹੋ ਜਾਊਗਾ ਜੀ।
ਇਹ ਸਾਰਾ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈਗਾ ਹੈ। ਦੇਖੋ, ਆਪਣੇ ਹਲਕੇ 'ਚ ਮੈਂ ਸਭ ਤੋਂ ਪਹਿਲੇ ਜੋ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ, ਚਾਹੇ ਸੀਵਰੇਜ ਹੈ, ਵਾਟਰ ਸਪਲਾਈ, ਸਟਰੀਟ ਲਾਈਟ, ਹੋਰ ਜੋ ਸਰਕਾਰੀ ਉਹਨਾਂ ਦੀਆਂ ਲੋੜਾਂ ਹਨ, ਪੂਰੀਆਂ ਕਰਾਂਗੇ।
ਮਾਈਕ ਫੜਿਓ ਆਪ।
ਔਰ ਮਾਨ ਸਾਹਿਬ ਪਹਿਲੇ ਹੀ ਪੰਜਾਬ ਦੀ ਜਨਤਾ ਨੂੰ ਬਹੁਤ ਜ਼ਿਆਦਾ ਸਹੂਲਤਾਂ ਦੇ ਰਹੇ ਹਨ। ਅੱਜ ਜੋ ਇਹ ਰਿਜ਼ਲਟ ਆਇਆ ਹੈ, ਇਸ ਗੱਲ ਦਾ ਸਬੂਤ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਨਤਾ ਦੀ ਭਲਾਈ ਲਈ ਬਹੁਤ ਕੰਮ ਕਰ ਰਹੇ ਹਨ ਔਰ ਜਨਤਾ ਨੇ ਅੱਜ ਉਹਨਾਂ ਦੇ ਕੰਮਾਂ ਨੂੰ ਮੋਹਰ ਲਗਾਈ ਹੈ, ਬਹੁਤ ਭਾਰੀ ਬਹੁਮਤ ਨਾਲ ਜਿਤਾਇਆ ਹੈ। ਸੋ ਇਹ ਇਸ ਗੱਲ ਦਾ ਸਬੂਤ ਹੈ ਕਿ ਜੋ ਆਪੋਜੀਸ਼ਨ ਗੱਲਾਂ ਕਰਦੀ ਸੀ, ਅੱਜ ਸਾਰਿਆਂ ਦਾ ਮੂੰਹ ਬੰਦ ਹੋ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਆਮ ਆਦਮੀ ਪਾਰਟੀ ਦਾ ਹੀ ਜੋ ਹੈ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਪੰਚਾਇਤਾਂ ਹਨ, ਉਹਨਾਂ ਦੀ ਜਿੱਤ ਹੋਏਗੀ।
ਬਸ ਜੀ, ਇੱਕ ਚੀਜ਼ ਸਭ ਤੋਂ ਵੱਡੀ ਚੋਣਾਂ ਦੇ ਵਿੱਚ ਰਹੀ ਕਿ ਸੱਟੇ ਨੂੰ ਲੈ ਕੇ ਤੁਹਾਡੇ ਵਾਲਾ ਖੇਤਰ ਪੂਰੇ ਪੰਜਾਬ ਚ ਐਂ ਜਾਣਿਆ ਜਾਣ ਲੱਗਿਆ ਕਿ ਆਖਰਕਾਰ ਸ਼ਾਇਦ ਉਰੀ ਹੀ ਚੱਲਦਾ ਇਹ ਚੀਜ਼ ਤੇ ਰਹੂਗਾ ਤੁਹਾਡਾ ਫੋਕਸ?
ਸਾਡੇ ਇਲਾਕੇ 'ਚ ਕੋਈ ਵੀ ਅਗਰ ਕੋਈ ਬੁਰਾਈ ਹੈਗੀ ਹੈ, ਕੋਈ ਵੀ ਮਾੜੀ ਗੱਲ ਹੈਗੀ ਹੈ, ਸਭ ਦਾ ਇਲਾਜ ਕੀਤਾ ਜਾਵੇਗਾ ਔਰ ਸਰਕਾਰ ਕਿਸੇ ਤਰ੍ਹਾਂ ਦਾ ਵੀ ਮਾੜੇ ਕੰਮਾਂ ਨੂੰ ਬਰਦਾਸ਼ਤ ਨਹੀਂ ਕਰੇਗੀ, ਚਾਹੇ ਕੋਈ ਨਸ਼ਾ ਹੈ, ਚਾਹੇ ਕੋਈ ਕ੍ਰਾਈਮ ਹੈ, ਉਹਦੇ ਉੱਪਰ ਠੱਲ੍ਹ ਪਾਈ ਜਾਏਗੀ। ਧੰਨਵਾਦ। ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਹੈਗੀ ਹੈ ਔਰ ਇਹ ਸਾਰਾ ਹੀ ਜੋ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਕਿਰਪਾ ਦੇ ਨਾਲ ਮੈਨੂੰ ਟਿਕਟ ਵੀ ਮਿਲੀ ਔਰ ਉਹਨਾਂ ਦੇ ਬਦੌਲਤ ਮੈਂ ਜਿੱਤ ਕੇ ਅੱਜ ਆਇਆ ਹਾਂ ਔਰ ਅੱਜ ਓਥ ਸੈਰੇਮਨੀ ਹੈ, ਸੋ ਸੀਐਮ ਸਾਹਿਬ ਵੀ ਪਹੁੰਚ ਗਏ ਨੇ ਔਰ ਮੈਂ ਅੱਜ ਓਥ ਲੈ ਰਿਹਾ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੁਣਿਆ ਕਿ ਮੰਤਰੀ ਮੰਡਲ 'ਚ ਵੀ ਹਿੱਸਾ ਸ਼ਾਇਦ ਜਗ੍ਹਾ ਜਿਹੜੀ ਮਿਲ ਸਕਦੀ ਹੈ।
ਜਗ੍ਹਾ ਜਿਹੜੀ ਬੜੀ ਛੇਤੀ ਹੋ ਜਾਊਗਾ ਜੀ।
ਇਹ ਸਾਰਾ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈਗਾ ਹੈ ਔਰ ਇਸ ਬਾਰੇ ਉਹ ਜ਼ਿਆਦਾ ਤੁਹਾਨੂੰ ਦੱਸ ਸਕਦੇ ਨੇ। ਆਪਣੇ ਹਲਕੇ 'ਚ ਮੈਂ ਸਭ ਤੋਂ ਪਹਿਲੇ ਜੋ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ, ਚਾਹੇ ਸੀਵਰੇਜ ਹੈ, ਵਾਟਰ ਸਪਲਾਈ, ਸਟਰੀਟ ਲਾਈਟ, ਹੋਰ ਜੋ ਸਰਕਾਰੀ ਉਹਨਾਂ ਦੀਆਂ ਲੋੜਾਂ ਹਨ, ਪੂਰੀਆਂ ਕਰਾਂਗੇ।
ਮਾਈਕ ਫੜਿਓ ਆਪ।
ਔਰ ਮਾਨ ਸਾਹਿਬ ਪਹਿਲੇ ਹੀ ਪੰਜਾਬ ਦੀ ਜਨਤਾ ਨੂੰ ਬਹੁਤ ਜ਼ਿਆਦਾ ਸਹੂਲਤਾਂ ਦੇ ਰਹੇ ਹਨ। ਅੱਜ ਜੋ ਇਹ ਰਿਜ਼ਲਟ ਆਇਆ ਹੈ, ਇਸ ਗੱਲ ਦਾ ਸਬੂਤ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਨਤਾ ਦੀ ਭਲਾਈ ਲਈ ਬਹੁਤ ਕੰਮ ਕਰ ਰਹੇ ਹਨ ਔਰ ਜਨਤਾ ਨੇ ਅੱਜ ਉਹਨਾਂ ਦੇ ਕੰਮਾਂ ਨੂੰ ਮੋਹਰ ਲਗਾਈ ਹੈ, ਬਹੁਤ ਭਾਰੀ ਬਹੁਮਤ ਨਾਲ ਜਿਤਾਇਆ ਹੈ। ਸੋ ਇਹ ਇਸ ਗੱਲ ਦਾ ਸਬੂਤ ਹੈ ਕਿ ਜੋ ਆਪੋਜੀਸ਼ਨ ਗੱਲਾਂ ਕਰਦੀ ਸੀ, ਅੱਜ ਸਾਰਿਆਂ ਦਾ ਮੂੰਹ ਬੰਦ ਹੋ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਆਮ ਆਦਮੀ ਪਾਰਟੀ ਦਾ ਹੀ ਜੋ ਹੈ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਪੰਚਾਇਤਾਂ ਹਨ, ਉਹਨਾਂ ਦੀ ਜਿੱਤ ਹੋਏਗੀ। ਸਾਡੇ ਇਲਾਕੇ 'ਚ ਕੋਈ ਵੀ ਅਗਰ ਕੋਈ ਬੁਰਾਈ ਹੈਗੀ ਹੈ, ਕੋਈ ਵੀ ਮਾੜੀ ਗੱਲ ਹੈਗੀ ਹੈ, ਸਭ ਦਾ ਇਲਾਜ ਕੀਤਾ ਜਾਵੇਗਾ ਔਰ ਸਰਕਾਰ ਕਿਸੇ ਤਰ੍ਹਾਂ ਦਾ ਵੀ ਮਾੜੇ ਕੰਮਾਂ ਨੂੰ ਬਰਦਾਸ਼ਤ ਨਹੀਂ ਕਰੇਗੀ, ਚਾਹੇ ਕੋਈ ਨਸ਼ਾ ਹੈ, ਚਾਹੇ ਕੋਈ ਕ੍ਰਾਈਮ ਹੈ, ਉਹਦੇ ਉੱਪਰ ਠੱਲ੍ਹ ਪਾਈ ਜਾਏਗੀ। ਧੰਨਵਾਦ।